ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਪਹੁੰਚੇ ਹਾਂ ਨਗਰ ਟਪਿਆਲਾ ਅੰਮ੍ਰਿਤਸਰ ਵਿਖੇ, ਜਿੱਥੇ Sikh jiwan jach ਦੀ ਹਫ਼ਤਾਵਾਰੀ ਗੁਰਮਤਿ ਕਲਾਸ ਚੱਲਦੀ ਹੈ। ਬਹੁਤ ਵਿਦਿਆਰਥੀ ਇੱਥੇ ਕੀਰਤਨ ਗੁਰਮਤਿ ਦੀ ਸਿੱਖਿਆ ਜਿਹੜੀ ਪ੍ਰਾਪਤ ਕਰ ਰਹੇ ਨੇ। ਹੁਣੇ-ਹੁਣੇ ਪੇਪਰ ਬੱਚਿਆਂ ਦੇ ਪੈ ਕੇ ਹਟੇ ਨੇ। ਸੋ ਇੱਕ ਬਹੁਤ ਛੋਟਾ ਬੱਚਾ ਸਾਡੇ ਕੋਲ ਪਹੁੰਚਿਆ ਹੈ। ਕੀ ਨਾਮ ਬੇਟੇ ਤੇਰਾ?
ਗੁਰਸ਼ਰਨ ਸਿੰਘ।
ਉੱਚੀ ਬੋਲੋ।
ਗੁਰਸ਼ਰਨ ਸਿੰਘ।
ਗੁਰਸ਼ਰਨ ਸਿੰਘ ਇਹ ਬੱਚਾ ਸਾਡੇ ਕੋਲ ਆਇਆ ਹੈ ਇੱਥੇ। ਇਹ ਪਹਿਲਾਂ ਵੀ ਆਉਂਦਾ ਹੈ ਤੇ ਇਹਦੇ ਕੋਲ ਖਾਸ ਜਿਹੜਾ ਗੁਣ ਹੈ, ਉਹ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਜਿਹੜੀ ਕੀਤੀ ਹੈ, ਉਹ ਇਹ ਤੁਹਾਨੂੰ ਦੱਸਣਾ ਹੈ ਕਿ ਇਸ ਬੱਚੇ ਦੀ ਪਹਿਲਾਂ ਆਪਾਂ ਕਲਾਸ ਪੁੱਛਦੇ ਹਾਂ। ਕਿਹੜੀ ਕਲਾਸ ਬੇਟੇ?
ਨਰਸਰੀ ਕਲਾਸ।
ਨਰਸਰੀ ਕਲਾਸ ਦੇ ਵਿੱਚ ਇੱਕ ਬੱਚਾ ਪੜ੍ਹਦਾ ਹੈ ਗੁਰਸ਼ਰਨ ਸਿੰਘ, ਤੇ ਇਹਦੇ ਵਿੱਚ ਗੁਣ ਜਿਹੜਾ ਮਾਲਕ ਨੇ ਦਿੱਤਾ ਹੈ ਉਹ ਹੈ ਕਿ ਇਹ ਆਪਣੀ ਦਸਤਾਰ ਕਹਿੰਦਾ ਮੈਂ ਆਪ ਸਜਾਉਂਦਾ ਹੈ। ਜਿਵੇਂ ਮਾਤਾਵਾਂ, ਪਿਤਾ, ਪਰਿਵਾਰ ਦੇ ਮੈਂਬਰ ਘਰ ਦੇ ਵਿੱਚ ਬੱਚਿਆਂ ਨੂੰ ਨਾ ਅਪਾਹਜ ਜਿਹਾ ਬਣਾ ਦਿੰਦੇ ਆ। 9ਵੀਂ 10ਵੀਂ ਕਲਾਸ ਦੇ ਵਿੱਚ ਵੀ ਬੱਚਾ ਪੜ੍ਹਦਾ ਤੇ ਉਹਨੂੰ ਕਹਿਣਾ ਕਿ ਲਿਆ ਮੈਂ ਤੈਨੂੰ ਤਿਆਰ ਕਰਦਾ, ਤੇਰੇ ਕੇਸ ਸਹੀ ਕਰ ਦਿਆਂ, ਤੈਨੂੰ ਦਸਤਾਰ, ਛੋਟੀ ਦਸਤਾਰ ਬੰਨ੍ਹਦੇ ਨੇ, ਉਹ ਵੀ ਉਹਨਾਂ ਨੇ ਬੰਨ੍ਹ ਕੇ ਦੇਣੀ ਹੈ। ਬੱਚੇ ਨੂੰ ਉਠਾਉਣਾ, ਇੱਦਾਂ ਦੇ ਕਈ ਰੋਟੀ ਪਾਣੀ ਤੇ ਬੱਚੇ ਨੂੰ ਆਪ ਬਿਠਾਉਣਾ, ਆਵਾਜ਼ ਮਾਰ ਕੇ ਲਿਆਉਣਾ, ਇਵੇਂ ਇਕੱਲੀ ਇਕੱਲੀ ਗੱਲ। ਤੇ ਮੈਂ ਬੇਨਤੀ ਕਰਦਾ ਕਿ ਆਤਮ ਨਿਰਭਰ ਬਣਨ ਵਾਸਤੇ ਗੁਰੂ ਸਾਹਿਬ ਜੀ ਦੀ ਬੜੀ ਵੱਡੀ ਬਖਸ਼ਿਸ਼ ਹੈ ਕਿ ਨਰਸਰੀ ਕਲਾਸ ਦੇ ਵਿੱਚ ਬੱਚਾ ਹੈ, ਇਹਦੇ ਘਰ ਦੇ ਮੈਂਬਰਾਂ ਨੂੰ ਵੀ ਪੁੱਛ ਲਿਆ, ਇਹ ਆਪ ਜਿਹੜਾ ਦਸਤਾਰ ਸਜਾਉਂਦਾ ਹੈ। ਬੇਟੇ, ਆਪ ਸਜਾਉਂਦੇ ਦਸਤਾਰ?
ਹਾਂਜੀ।
ਥੱਲੇ ਵੀ ਛੋਟੀ ਦਸਤਾਰ ਕਿ ਇੱਕੋ ਹੀ ਹੈ?
ਇੱਕੋ ਹੀ ਆ।
ਇਹ ਕਿੰਨੀ ਕੁ ਵੱਡੀ ਦਸਤਾਰ ਹੈ, ਕਿੰਨੇ ਮੀਟਰ ਪਤਾ?
ਹਾਂਜੀ, 3 ਮੀਟਰ।
3 ਮੀਟਰ ਦੀ ਦਸਤਾਰ ਹੈ। ਇਹ ਬੱਚੇ ਨੂੰ ਪਤਾ ਹੈ ਕਿ 3 ਮੀਟਰ ਦੀ ਦਸਤਾਰ ਨਰਸਰੀ 'ਚ ਪੜ੍ਹਦਾ ਹੈ। ਸੋ ਮੈਂ ਬੇਨਤੀ ਇਹ ਕਰਨੀ ਚਾਹੁੰਦਾ ਇਹਦੇ ਰਾਹੀਂ ਕਿ ਜਿਵੇਂ ਬੱਚਾ ਹੁਣੇ ਹੀ ਦਸਤਾਰ ਸਜਾ ਲੈਂਦਾ ਹੈ, ਤੇ ਜੋ ਇੱਥੇ ਹੋਰ ਵੀ ਆਉਂਦੇ ਨੇ ਬੱਚੇ, ਸਾਰੇ ਹੀ ਆਪਣਾ ਕੰਮ ਲਗਭਗ ਆਪ ਕਰਦੇ ਨੇ ਸਾਰੇ ਹੀ। ਤੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜਿਵੇਂ ਇਸ ਅਕੈਡਮੀ ਨੂੰ ਸਪੋਰਟ ਕਰਨ ਵਾਲੇ ਗੁਰਵਿੰਦਰ ਸਿੰਘ ਜੀ, ਭਾਈ ਲਖਵਿੰਦਰ ਸਿੰਘ ਜੀ ਜੋ ਆਸਟ੍ਰੇਲੀਆ ਤੋਂ ਨੇ, ਉਹਨਾਂ ਨੂੰ ਮੈਂ ਵਧਾਈ ਦਿੰਦਾ ਕਿ ਇੱਦਾਂ ਦੇ ਬੱਚੇ ਤਿਆਰ ਹੋਣਗੇ ਆਪਣੇ ਕੋਲ ਨਗਰਾਂ ਦੇ ਵਿੱਚ, ਜੋ ਨਰਸਰੀ ਕਲਾਸ ਦੇ ਵਿੱਚ ਬੱਚਾ 3 ਮੀਟਰ ਦੀ ਕਹਿੰਦਾ ਮੈਂ ਦਸਤਾਰ ਜਿਹੜੀ ਆਪੇ ਬੰਨ੍ਹ ਲੈਂਦਾ। ਸੋ ਫਤਿਹ ਬੁਲਾ ਦਿਓ ਬੇਟੇ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ,
ਉੱਚੀ ਬੁਲਾਓ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਮਨ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਕਿਹੜਾ ਰਹਿ ਗਿਆ ਜੀ? ਮਿਲ ਗਿਆ ਸਭ ਨੂੰ? ਉਰੇ ਆ ਵੀ, ਚੱਲ ਆ। ਸਤਿਨਾਮ ਵਾਹਿਗੁਰੂ, ਸਤਿਨਾਮ। ਉਹ ਵੀ ਵੰਡ ਦਿਓ ਇੱਕ ਇੱਕ ਬੈਗ।